Vishav T V ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਸਰਬਜੀਤ ਸਿੰਘ ਵੱਲੋਂ ਅਦਬੀ ਨਮਸਕਾਰ। ਅੱਜ ਮੈਂ ਵਿਸ਼ਵ ਟੀਵੀ ਦੇ ਦਰਸ਼ਕਾਂ ਵਾਸਤੇ ਇੱਕ ਨਵੀਂ ਗੱਲਬਾਤ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਵਿਸ਼ਵ ਟੀਵੀ ਦੀ ਸਾਹਿਤਕਾਰ, ਲੋਕਾਂ ਦੇ ਮਹਿਬੂਬ ਸਾਹਿਤਕਾਰ ਸ਼ਿਵ ਕੁਮਾਰ ਬਟਾਲਵੀ ਨੂੰ ਨਿੱਘੀ ਸ਼ਰਧਾਂਜਲੀ। ਪੰਜਾਬੀਆਂ ਦੇ ਇਸ ਮਹਿਬੂਬ ਸ਼ਾਇਰ ਦਾ ਜਨਮ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਪਿਤਾ ਪੰਡਤ ਕ੍ਰਿਸ਼ਨ ਗੋਪਾਲ ਜੀ ਦੇ ਘਰ ਹੋਇਆ ਤੇ ਉੱਨੀ ਸੌ ਉਣੰਜਾ ਨੂੰ ਪਟਵਾਰੀ ਸ਼੍ਰੀ ਕ੍ਰਿਸ਼ਨ ਗੋਪਾਲ ਜੀ ਦੀ ਬਦਲੀ ਬਟਾਲੇ ਹੋਣ ਦੇ ਨਾਲ ਸ਼ਿਵ ਬਟਾਲੇ ਆ ਗਿਆ। ਸੱਤਵੀਂ ਜਮਾਤ 'ਚ ਦਾਖਲਾ ਲਿਆ ਤੇ ਉੱਨੀ ਸੌ ਤਰਵੰਜਾ ਨੂੰ ਮੈਟ੍ਰਿਕ ਕਰਨ ਉਪਰੰਤ ਉਹ ਵੱਖ-ਵੱਖ ਕਾਲਜਾਂ ਦੇ ਵਿੱਚ ਪੜ੍ਹਦਾ ਹੈ ਤੇ ਇਸ ਦੇ ਨਾਲ ਹੀ ਜਨਮ ਹੁੰਦਾ ਹੈ ਇੱਕ ਬੜੇ ਹੀ ਪਿਆਰੇ ਸ਼ਾਇਰ ਦਾ, ਜਿਹਦਾ ਨਾਮ ਹੁੰਦਾ ਹੈ ਸ਼ਿਵ ਕੁਮਾਰ ਬਟਾਲਵੀ।
ਜਾਚ ਮੈਨੂੰ ਆ ਗਈ ਗਮ ਖਾਣ ਦੀ, ਹੌਲੀ ਹੌਲੀ ਰੋਕੇ ਜੀ ਪਰਚਾਣ ਦੀ। ਜਾਚ ਮੈਨੂੰ ਆ ਗਈ ਗਮ ਖਾਣ ਦੀ।
ਮਹਿਜ਼ ਸਤਾਰਾਂ ਅਠਾਰਾਂ ਸਾਲ ਦਾ ਇੱਕ ਖੂਬਸੂਰਤ ਨੌਜਵਾਨ ਸ਼ਿਵ, ਉਸ ਦੀ ਖੂਬਸੂਰਤ ਸ਼ਾਇਰੀ, ਬਾਕਮਾਲ ਆਵਾਜ਼ ਤੇ ਦਿਲਕਸ਼ ਅੰਦਾਜ਼, ਉਹ ਦਿਨੋਂ ਦਿਨ ਮਕਬੂਲ ਹੋ ਰਿਹਾ। ਉਹ ਮਹਿਫਲਾਂ ਦਾ ਸ਼ਿੰਗਾਰ ਹੈ, ਉਹ ਪਾਰਟੀਆਂ ਦੀ ਬਹਾਰ ਹੈ ਤੇ ਦਿਨੋਂ ਦਿਨ ਸ਼ਿਵ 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 ਹੋ ਰਹੀ ਸੀ। ਸ਼ਹਿਰ ਤੇਰੇ ਕਦਰ ਨਹੀਂ ਲੋਕਾਂ ਨੂੰ ਸੁੱਚੇ ਪਿਆਰ ਦੀ, ਰਾਤ ਨੂੰ ਖੁੱਲਦਾ ਹੈ ਹਰ ਬਾਜ਼ਾਰ ਤੇਰੇ ਸ਼ਹਿਰ ਦਾ, ਜਿੱਥੇ ਮੋਇਆਂ ਬਾਅਦ ਵੀ। ਬਟਾਲੇ ਦੇ ਗਲੀਆਂ ਕੂਚਿਆਂ ਦੇ ਵਿੱਚ ਗਾਉਂਦਾ, ਸਕੂਲਾਂ ਕਾਲਜਾਂ ਦੇ ਦੁਆਲੇ ਦੁਆਲੇ ਸ਼ਿਵ ਦੀ ਆਵਾਜ਼ ਕੋਇਲ ਵਾਂਗੂ ਗੂੰਜਦੀ ਹੈ। ਸ਼ਿਵ ਦੀ ਆਵਾਜ਼ ਇੱਕ ਨਵੀਂ ਸਾਹਿਤਕ ਆਗਾਜ਼ ਵਜੋਂ ਪ੍ਰਵਾਨ ਕੀਤੀ ਜਾਂਦੀ ਹੈ। ਜਿੱਥੇ ਮੋਇਆਂ ਬਾਅਦ ਵੀ ਕਫਨ ਨਾ ਹੋਇਆ ਨਸੀਬ, ਕੌਣ ਪਾਗਲ ਹੁਣ ਕਰੇ ਇਤਬਾਰ ਤੇਰੇ ਸ਼ਹਿਰ ਦਾ, ਕੌਣ ਪਾਗਲ ਹੁਣ ਕਰੇ ਇਤਬਾਰ ਤੇਰੇ ਸ਼ਹਿਰ ਦਾ, ਸ਼ਹਿਰ ਦਾ। ਸ਼ਿਵ ਬੈਜਨਾਥ ਚਲਿਆ ਜਾਂਦਾ ਹੈ, ਉੱਥੇ ਓਵਰਸੀਅਰ ਦੀ ਪੜ੍ਹਾਈ ਕਰਦਾ ਹੈ, ਪਰੰਤੂ ਕੁਦਰਤ ਦੀ ਗੱਲ ਕਰਨ ਵਾਲਾ, ਕਪਾਹਾਂ ਦੀ ਗੱਲ ਕਰਨ ਵਾਲਾ, ਕਾਈਆਂ ਦੀ ਗੱਲ ਕਰਨ ਵਾਲਾ, ਕੋਇਲਾਂ ਦੀ ਗੱਲ ਕਰਨ ਵਾਲਾ, ਬਾਗਾਂ ਦੀ ਗੱਲ ਕਰਨ ਵਾਲਾ ਤੇ ਨਸ਼ੀਲੇ ਨੈਣਾਂ ਦੀ ਗੱਲ ਕਰਨ ਵਾਲਾ ਸ਼ਿਵ, ਓਵਰਸੀਅਰ ਦੀ ਪੜ੍ਹਾਈ ਸ਼ਿਵ ਨੂੰ ਰਾਸ ਨਾ ਆਈ ਤੇ ਸ਼ਿਵ ਫਿਰ ਪੰਜਾਬੀ ਸਾਹਿਤ ਗਗਨ ਦੇ ਵਿੱਚ ਵੱਡਾ ਨਾਮ ਕਮਾਉਣ ਵਾਸਤੇ ਇੱਕ ਵਾਰ ਆਜ਼ਾਦ ਪੰਛੀ ਵਾਂਗ ਖੁੱਲ੍ਹੀ ਉਡਾਰੀ ਭਰ ਗਿਆ। ਹਰ ਮਾਤਾ ਪਿਤਾ ਵਾਂਗ ਸ਼ਿਵ ਦੇ ਮਾਂ-ਬਾਪ ਨੂੰ ਵੀ ਰੀਝ ਸੀ ਕਿ ਸ਼ਿਵ ਪਰਿਵਾਰ ਬਣਾ ਕੇ ਇੱਕ ਸਫਲ ਪੁੱਤਰ ਵਾਂਗ ਇੱਕ ਸਫਲ ਪਰਿਵਾਰ ਦਾ ਬੇਟਾ ਬਣੇ। ਸੋ ਪਿਤਾ ਨੇ ਆਪਣੇ ਅਸਰ ਰਸੂਖ ਦੇ ਨਾਲ ਸ਼ਿਵ ਨੂੰ ਪਟਵਾਰੀ ਲਵਾਇਆ। ਪਿਤਾ ਨੇ ਆਪਣੇ ਅਸਰ ਰਸੂਖ ਦੇ ਨਾਲ ਸ਼ਿਵ ਨੂੰ ਹੋਰ ਕਈ ਸ਼ੋਬਿਆਂ ਦੇ ਵਿੱਚ ਕੰਮ ਦਵਾਇਆ, ਪਰੰਤੂ ਸ਼ਿਵ ਤਾਂ ਆਜ਼ਾਦ ਸੀ। ਚੜ੍ਹਦੀ ਜਵਾਨੀ ਤੇ ਆਲੇ ਦੁਆਲੇ ਦੇ ਮਾਹੌਲ ਨੇ ਸ਼ਿਵ ਦੀ ਕਵਿਤਾ ਦੇ ਵਿੱਚ ਮੁਹੱਬਤ ਦਾ ਰੰਗ ਲੈ ਆਂਦਾ। ਸ਼ਿਵ ਦੀ ਕਵਿਤਾ ਮੁਹੱਬਤ ਦਾ ਸਰਨਾਮਾ ਬਣ ਗਈ ਤੇ ਸ਼ਿਵ ਦੀ ਕਵਿਤਾ ਖੁਦ ਬਿਆਨ ਕਰਦੀ ਹੈ ਕਿ ਸ਼ਿਵ ਨੂੰ ਜਿਸ ਕੁੜੀ ਦੇ ਨਾਲ ਮੁਹੱਬਤ ਸੀ, ਉਹ ਮੁਹੱਬਤ ਦੇ ਸਿਖਰ ਤੇ ਪਹੁੰਚ ਕੇ ਇੱਕ ਦਿਨ ਪਰਦੇਸ ਤੁਰ ਗਈ। ਤੇ ਸ਼ਿਵ ਦੀ ਕਵਿਤਾ, ਸ਼ਿਵ ਦੇ ਅਲਫਾਜ਼, ਸ਼ਿਵ ਦੀ ਕਲਮ ਦਰਦ ਦੇ ਨਾਲ ਭਰੁਚੀ ਗਈ। ਸ਼ਿਵ ਆਪਣੀ ਖੱਬੀ ਵੱਖੀ ਉੱਤੇ ਹੱਥ ਧਰ ਕੇ ਉਸ ਨੂੰ ਨਿਹੋਰੇ ਭੇਜਦਾ ਹੈ। ਥਾਂ ਥਾਂ ਤੇ ਸ਼ਿਵ ਉਹਦੇ ਵਾਸਤੇ ਉਲਾਮੇ ਲਿਖਦਾ ਹੈ ਤੇ ਦਰਦ ਨਾਲ ਇੰਜ ਕੂਕਦਾ ਹੈ। ਮਾਏ ਨੀ ਮਾਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ ਹੂ, ਚੂਰੀ ਕੁੱਟਾਂ ਤੇ ਉਹ ਖਾਂਦਾ ਨਹੀਂ, ਅਸਾਂ ਦਿਲ ਦਾ ਮਾਸ ਖੁਆਇਆ। ਇਸ਼ਕੇ ਦਾ ਇੱਕ ਪਲੰਗ ਨਵਾਰੀ ਅਸਾਂ ਚਾਨਣੀਆਂ ਵਿੱਚ ਢਾਇਆ ਹੂ।
ਇੱਕ ਉਡਾਰੀ ਉਸ ਐਸੀ ਮਾਰੀ, ਨੀ ਉਹ ਮੁੜ ਵਤਨੀ ਨਾ ਆਇਆ ਹੂ। ਜੀਵਨ ਦੇ ਇਸ ਪੜਾਅ ਤੇ ਸ਼ਿਵ ਕੁਮਾਰ ਨੇ ਸਾਹਿਤ ਸਿਰਜਣਾ ਨੂੰ ਹੀ ਆਪਣਾ ਜੀਵਨ ਉਦੇਸ਼ ਬਣਾ ਲਿਆ। ਉਹਦੀ ਜ਼ਿੰਦਗੀ ਦਾ ਇੱਕੋ ਮਨੋਰਥ ਸੀ, ਉਹਦੇ ਕਾਗਜ਼, ਉਹਦੀ ਕਲਮ, ਉਹਦੇ ਗੀਤ, ਉਹਦੇ ਅਲਫਾਜ਼ ਤੇ ਉਹਦੇ ਦਰਸ਼ਕ, ਉਹਦੇ ਸਰੋਤੇ। ਸ਼ਿਵ ਕੁੱਲ ਸੰਸਾਰ ਵਿੱਚ ਮਕਬੂਲ ਹੋ ਗਿਆ। ਪੰਜਾਬ, ਹਿੰਦੁਸਤਾਨ ਤੇ ਹਿੰਦੁਸਤਾਨ ਤੋਂ ਬਾਹਰ ਕਾਲਜਾਂ, ਯੂਨੀਵਰਸਿਟੀਜ਼ ਦੇ ਵਿੱਚ ਸ਼ਿਵ ਨੂੰ ਮਹਿਮਾਨ ਵਜੋਂ ਸੱਦਿਆ ਜਾਂਦਾ। ਸ਼ਿਵ ਆਪਣੀ ਪੁਰਸੋਜ਼ ਆਵਾਜ਼ ਦੇ ਵਿੱਚ ਆਪਣੀਆਂ ਲਿਖੀਆਂ ਨਜ਼ਮਾਂ ਤਰੰਨਮ ਚ ਗਾ ਕੇ ਸੁਣਾਉਂਦਾ। ਸ਼ਿਵ ਗਾ ਰਿਹਾ ਹੁੰਦਾ ਤੇ ਯੂਨੀਵਰਸਿਟੀਆਂ, ਕਾਲਜਾਂ ਦੇ ਮੁੰਡੇ ਕੁੜੀਆਂ ਮੰਚ ਦੇ ਨੇੜੇ ਤੁਰੇ ਆਉਂਦੇ। ਸ਼ਿਵ ਗਾ ਰਿਹਾ ਹੁੰਦਾ ਤਾਂ ਸਰੋਤਿਆਂ ਦੀਆਂ ਅੱਖਾਂ ਦੇ ਵਿੱਚ ਨਮੀ ਹੁੰਦੀ। ਸ਼ਿਵ ਹੋਰ ਗਾ ਰਿਹਾ ਹੁੰਦਾ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ। ਸ਼ਿਵ ਦਾ ਦਰਦ ਹਰੇਕ ਸਰੋਤੇ ਨੂੰ ਆਪਣਾ ਦਰਦ ਜਾਪਦਾ, ਉਸ ਨੂੰ ਆਪਣੀ ਮੁਹੱਬਤ ਦੀ ਕਹਾਣੀ ਜਾਪਦੀ ਤੇ ਇੰਜ ਸ਼ਿਵ ਲੋਕਾਂ ਦੇ ਦਿਲਾਂ ਵਿੱਚ ਵਸ ਗਿਆ। ਇੰਜ ਸ਼ਿਵ ਲੋਕਾਂ ਦੇ ਰੂਹ ਦਾ ਹਾਣੀ ਹੋ ਗਿਆ। ਸ਼ਿਵ ਮਹਾਨ ਹੋ ਗਿਆ। ਸ਼ਿਵ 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 ਹੋ ਗਈ। ਪੰਜਾਬੀ 'ਚ ਪੜ੍ਹਿਆ ਜਾਣ ਵਾਲਾ, ਸੁਣਿਆ ਜਾਣ ਵਾਲਾ ਹਰੇਕ ਮੁਸ਼ਾਇਰਾ ਸ਼ਿਵ ਦੀ ਹਾਜ਼ਰੀ ਤੋਂ ਬਿਨਾਂ ਊਣਾ ਊਣਾ ਲੱਗਣ ਲੱਗਦਾ। ਜਿੱਥੇ ਸ਼ਿਵ ਨਾ ਹੁੰਦਾ, ਉੱਥੇ ਰੌਣਕ ਨਾ ਹੁੰਦੀ। ਦਰਸ਼ਕ ਪੁੱਛਦੇ, ਸਰੋਤੇ ਪੁੱਛਦੇ ਕਿ ਕੀ ਸ਼ਿਵ ਨੇ ਆਉਣਾ ਹੈ? ਪ੍ਰਬੰਧਕ ਮਾਣ ਨਾਲ ਕਹਿੰਦੇ, ਹਾਂ, ਸ਼ਿਵ ਆ ਰਿਹਾ। ਪੰਜਾਬੀ ਦੇ ਵਿੱਚ ਲਿਖਿਆ ਜਾਣ ਵਾਲਾ, ਪੰਜਾਬੀ ਵਿੱਚ ਛਪਣ ਵਾਲਾ ਹਰੇਕ ਰਸਾਲਾ, ਹਰੇਕ ਅਖਬਾਰ ਸ਼ਿਵ ਦੀ ਰਚਨਾ ਨੂੰ ਛਾਪ ਕੇ ਖੁਦ ਨੂੰ ਵੱਡਾ ਵੱਡਾ ਮਹਿਸੂਸ ਕਰਦੇ। ਸ਼ਿਵ ਦੀ ਸ਼ੋਹਰਤ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਸੀ। ਇਸ ਸਮੇਂ ਦੌਰਾਨ ਸ਼ਿਵ ਨੇ ਫਿਲਮਾਂ ਲਈ ਵੀ ਲਿਖਿਆ। ਉਹਦੇ ਫਿਲਮਾਂ 'ਚ ਲਿਖੇ ਗੀਤ ਬੜੇ ਮਕਬੂਲ ਹੋਏ। ਸ਼ੌਂਕਣ ਮੇਲੇ ਦੀ ਫਿਲਮ ਦੇ ਵਿੱਚ ਲਿਖੇ ਉਹਦੇ ਗੀਤਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਲੋਕ ਗੀਤਾਂ ਵਾਲੀ ਥਾਂ ਬਣਾ ਲਈ। ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਛਿਆਹਠ ਤੱਕ ਦਾ ਸਮਾਂ ਸ਼ਿਵ ਦੀ ਪ੍ਰਸਿੱਧੀ ਦਾ ਸੁਨਹਿਰਾ ਕਾਲ ਸੀ।
ਇਸ ਦੌਰਾਨ ਸ਼ਿਵ ਦੀਆਂ ਲਿਖੀਆਂ ਕਵਿਤਾਵਾਂ ਦੀਆਂ ਕਿਤਾਬਾਂ ਛਪੀਆਂ ਤੇ ਸ਼ਿਵ ਦੀ ਪੁਸਤਕ ਆਟੇ ਦੀਆਂ ਚਿੜੀਆਂ ਨੂੰ ਭਾਸ਼ਾ ਵਿਭਾਗ ਦਾ ਇਨਾਮ ਮਿਲਿਆ। ਸ਼ਿਵ ਸਫ਼ਰਾਂ ਦਾ ਹਾਣੀ ਹੋ ਗਿਆ। ਘਰ ਤੋਂ ਲਗਾਤਾਰ ਕਈ ਕਈ ਦਿਨ ਬਾਹਰ। ਸ਼ਿਵ ਮੁਸ਼ਾਇਰਿਆਂ ਦੀ ਸ਼ਾਨ ਹੁੰਦਾ, ਸ਼ਿਵ ਅਦਬੀ ਮਹਿਫਲਾਂ ਦਾ ਸ਼ਿੰਗਾਰ ਹੁੰਦਾ। ਇਹ ਉਹ ਸਮਾਂ ਸੀ, ਉਹ ਦੌਰ ਸੀ ਜਦੋਂ ਸ਼ਿਵ ਨੇ ਆਪਣੀਆਂ ਕਵਿਤਾਵਾਂ ਤੇ ਗੀਤਾਂ ਦੀਆਂ ਪੁਸਤਕਾਂ ਦਰਸ਼ਕਾਂ ਦੇ ਝੋਲੀ ਪਾਈਆਂ। ਪੀੜਾਂ ਦਾ ਪਰਾਗਾ, ਮੈਨੂੰ ਵਿਦਾ ਕਰੋ, ਲਾਜਵੰਤੀ, ਲੂਣਾ, ਬਿਰਹਾ ਤੂੰ ਸੁਲਤਾਨ ਤੇ ਆਟੇ ਦੀਆਂ ਚਿੜੀਆਂ, ਇਹ ਪੁਸਤਕਾਂ ਪੰਜਾਬੀ ਸਾਹਿਤ ਜਗਤ ਦੀ ਝੋਲੀ ਵਿੱਚ ਪਾਈਆਂ। ਸ਼ਿਵ ਦੀ ਸ਼ਾਹਕਾਰ ਰਚਨਾ ਲੂਣਾ, ਇਸ ਨੂੰ ਮਹਾਕਾਵ ਦਾ ਦਰਜਾ ਪ੍ਰਾਪਤ ਹੋਇਆ ਔਰ ਸ਼ਿਵ ਦੀ ਇਸ ਰਚਨਾ ਲੂਣਾ ਨੂੰ ਸਾਹਿਤ ਅਕਾਦਮੀ ਦਾ ਵਕਾਰੀ ਪੁਰਸਕਾਰ ਪ੍ਰਾਪਤ ਹੋਇਆ ਔਰ ਇਸ ਪੁਰਸਕਾਰ ਨੇ ਬਹੁਤ ਸਾਰੇ ਲੇਖਕਾਂ ਦੇ ਵਿੱਚ ਸ਼ਿਵ ਪ੍ਰਤੀ ਇੱਕ ਹਲਕੀ ਜਿਹੀ ਈਰਖਾ ਪੈਦਾ ਕਰ ਦਿੱਤੀ, ਪਰੰਤੂ ਸ਼ਿਵ ਆਪਣੀ ਨਿਰੰਤਰ ਚਾਲ ਵੇਗ ਨਾਲ ਵਹਿੰਦਾ ਰਿਹਾ, ਵੇਗ ਨਾਲ ਚੱਲਦਾ ਰਿਹਾ ਤੇ ਮਕਬੂਲ ਹੁੰਦਾ ਰਿਹਾ। ਲੂਣਾ ਸ਼ਿਵ ਦੀ ਇੱਕ ਐਸੀ ਰਚਨਾ ਸੀ ਜਿਸ ਨੇ ਸ਼ਿਵ ਨੂੰ ਰਾਤੋਂ ਰਾਤ ਸੰਜੀਦਾ ਕਵੀਆਂ ਦੇ ਵਿਚਕਾਰ ਚੰਗੀ ਪੋਜੀਸ਼ਨ ਤੇ ਖੜਾ ਕਰ ਦਿੱਤਾ। ਉਹਦੀਆਂ ਕਵਿਤਾਵਾਂ ਦਾ ਅਵਲੋਕਨ ਕਰੀਏ ਤਾਂ ਇਹ ਜਾਪਦਾ ਹੈ ਕਿ ਸ਼ਿਵ ਨੇ ਇੱਕ ਔਰਤ ਕੋਲੋਂ ਮੁਹੱਬਤ ਦੇ ਵਿੱਚ ਠੋਕਰ ਖਾਣ ਦੇ ਬਾਵਜੂਦ ਵੀ ਉਸਨੇ ਇੱਕ ਔਰਤ ਦੀ ਤਰਫਦਾਰੀ ਕੀਤੀ। ਉਸਨੇ ਲੂਣਾ ਦੇ ਮਨੋਭਾਵਾਂ ਨੂੰ ਸਮਝਿਆ ਤੇ ਲੂਣਾ ਨੂੰ ਇੱਕ ਖਲਨਾਇਕ ਤੋਂ ਉਸਨੇ ਨਾਇਕ ਬਣਾ ਕੇ ਲੋਕਾਂ ਦੇ ਰੂਬਰੂ ਪੇਸ਼ ਕੀਤਾ। ਸ਼ਾਇਦ ਸ਼ਿਵ ਕੁਮਾਰ ਬਟਾਲਵੀ ਉਹ ਪਹਿਲਾ ਕਵੀ ਸੀ ਜਿਨੇ ਸਮਾਜਿਕ ਮਿੱਥਾਂ ਨੂੰ ਤੋੜਦਿਆਂ ਸਮਾਜਿਕ ਰੀਤਾਂ ਰਿਵਾਜ਼ਾਂ ਦੇ ਖਿਲਾਫ ਜਾ ਕੇ ਲੂਣਾ ਨੂੰ ਉਹਦੇ ਮਨ ਦੀ ਵਲਵਲਿਆਂ ਦੀ ਗੱਲ ਕੀਤੀ ਤੇ ਉਹਨੇ ਲੂਣਾ ਨੂੰ ਸਹੀ ਸਾਬਤ ਕੀਤਾ। ਇਸੇ ਕਰਕੇ ਪੰਜਾਬੀ ਸਾਹਿਤਕ ਹਲਕਿਆਂ ਦੇ ਵਿੱਚ ਸ਼ਿਵ ਨੂੰ ਲੂਣਾ ਦਾ ਵਕੀਲ ਕਹਿ ਕੇ ਨਿਵਾਜਿਆ ਜਾਂਦਾ ਰਿਹਾ। ਉਹ ਲੂਣਾ ਨੂੰ ਇੱਕ ਜਵਾਨ ਹੁੰਦੀ ਸਧਾਰਨ ਕੁੜੀ ਵਾਂਗ ਪੇਸ਼ ਕਰਦਿਆਂ ਸਮਾਜਿਕ ਤੌਰ ਤੇ ਅਸਾਵੀਂ ਉਮਰ ਦੇ ਵਿਆਹ ਸੰਬੰਧੀ ਇੱਕ ਵਿਸੰਗਤੀ ਪੇਸ਼ ਕਰਦਿਆਂ ਉਹ ਲਿਖਦਾ ਹੈ, ਧਰਮੀ ਬਾਬਲ ਪਾਪ ਕਮਾਇਆ, ਲੜ ਲਾਇਆ ਸਾਡੇ ਫੁੱਲ ਕੁਮਲਾਇਆ, ਜਿਸ ਦਾ ਇਛਰਾਂ ਰੂਪ ਹੰਢਾਇਆ। ਮੈਂ ਪੂਰਨ ਦੀ ਮਾਂ ਪੂਰਨ ਦੇ ਹਾਣ ਦੀ, ਮੈਂ ਪੂਰਨ ਦੀ ਮਾਂ ਪੂਰਨ ਦੇ ਹਾਣ ਦੀ। ਸ਼ਿਵ ਦੀ ਕਵਿਤਾ ਦਾ ਆਪਣਾ ਵੱਖਰਾ ਨਿਵੇਕਲਾ ਮੁਹਾਂਦਰਾ ਹੈ। ਉਹ ਸੈਂਕੜੇ ਰਚਨਾਵਾਂ ਵਿੱਚੋਂ ਉਸ ਦੇ ਗੀਤ, ਉਸ ਦੀਆਂ ਕਵਿਤਾਵਾਂ ਵੱਖਰੇ ਪਹਿਚਾਣੇ ਜਾਂਦੇ ਨੇ। ਸ਼ਿਵ ਦੀਆਂ ਰਚਨਾਵਾਂ ਦਾ ਵਿਸ਼ਾ ਜ਼ਿੰਦਗੀ ਦੀ ਉਦਾਸੀ ਹੈ, ਨਿਰਾਸ਼ਤਾ ਹੈ। ਸ਼ਿਵ ਦੀ ਕਵਿਤਾ 'ਚ ਲੋਹੜੇ ਦਾ ਸੋਜ਼ ਹੈ, ਦਰਦ ਹੈ। ਉਹ ਉਮਰ ਭਰ ਪੀੜਾਂ ਦੇ ਪਰਾਗੇ ਬਣਾਉਂਦਾ ਰਿਹਾ ਤੇ ਦੁੱਖਾਂ ਦੇ ਪਹਾੜੇ ਦਿੰਦਾ ਰਿਹਾ। ਸ਼ਿਵ ਬਿਰਹਾ ਦਾ ਸੁਲਤਾਨ ਕਵੀ ਸੀ। ਸ਼ਿਕਰੇ ਇਸ ਦੇ ਯਾਰ ਸਨ ਤੇ ਇਹ ਆਪਣੇ ਯਾਰਾਂ ਨੂੰ ਦਿਲ ਦੀਆਂ ਬੋਟੀਆਂ ਖਿਲਾਉਂਦਾ ਰਿਹਾ। ਤੇ ਜਦੋਂ ਯਾਦਾਂ ਦੇ ਪੰਛੀ ਇਹਦੇ ਦਿਲ ਵਿੱਚ ਉਤਰ ਆਉਂਦੇ ਤਾਂ ਇਹ ਦਿਨ ਦਿਹਾੜੇ ਬੋਤਲ ਖੋਲ੍ਹ ਲੈਂਦਾ। ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ, ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ, ਦਿਨ ਦਿਹਾੜੇ ਸ਼ਰਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਇਸ ਤਰ੍ਹਾਂ ਆਧੁਨਿਕ ਪੰਜਾਬੀ ਕਾਵਿ ਦੀ ਗੁਲਜ਼ਾਰ ਦੀ ਇਸ ਬੁਲਬੁਲ ਸ਼ਿਵ ਕੁਮਾਰ ਬਟਾਲਵੀ ਨੇ ਇਸ ਬਾਗ ਦੀਆਂ ਅਨੇਕ ਪਤਝੜਾਂ ਵੇਖੀਆਂ, ਆਪਣੇ ਸਿਰ ਤੋਂ ਦੀ ਲੰਘਾਈਆਂ ਤੇ ਉਹ ਲਿਖਦਾ ਹੈ, ਅੱਜ ਫੇਰ ਦਿਲ ਗਰੀਬ ਪਾਉਂਦਾ ਹੈ ਵਾਸਤਾ, ਅੱਜ ਫੇਰ ਦਿਲ ਗਰੀਬ ਪਾਉਂਦਾ ਏ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ, ਅੱਜ ਫੇਰ ਦਿਲ ਗਰੀਬ। ਅੰਗਰੇਜ਼ੀ ਸਾਹਿਤ ਦੇ ਵਿੱਚ ਇੱਕ ਦਰਦ ਦਾ ਕਵੀ ਹੋਇਆ ਜੌਹਨ ਕੀਟਸ। ਇਸੇ ਤਰ੍ਹਾਂ ਪੰਜਾਬੀ ਸਾਹਿਤ ਦੇ ਵਿੱਚ ਇੱਕ ਕੀਟਸ ਦੀ ਜ਼ਰੂਰਤ ਸੀ, ਇੱਕ ਦਰਦ ਦੇ ਸ਼ਾਇਰ ਦੀ ਲੋੜ ਸੀ ਤੇ ਸ਼ਿਵ ਕੁਮਾਰ ਬਟਾਲਵੀ ਨੇ ਉਹ ਥਾਂ ਪੂਰ ਦਿੱਤੀ।
ਤੇ ਆਲੋਚਕਾਂ ਨੇ ਲਿਖਿਆ ਕਿ ਸ਼ਿਵ ਕੁਮਾਰ ਬਟਾਲਵੀ ਪੰਜਾਬੀ ਦਾ ਜੌਹਨ ਕੀਟਸ ਹੈ। ਕੁਝ ਲੋਕਾਂ ਨੇ ਗਿਲਾ ਕੀਤਾ ਕਿ ਸ਼ਿਵ ਦੇ ਗੀਤਾਂ 'ਚ ਨਿਰਾਸ਼ਤਾ ਹੈ, ਸ਼ਿਵ ਦੇ ਗੀਤ ਕੁਸੈਲੇ ਨੇ। ਇਸ ਦਾ ਉੱਤਰ ਸ਼ਿਵ ਨੇ ਆਪਣੇ ਖੂਬਸੂਰਤ ਗੀਤ ਪੀੜਾਂ ਦਾ ਪਰਾਗਾ ਵਿੱਚ ਇਉਂ ਦਿੱਤਾ ਹੈ। ਤੈਨੂੰ ਦੇਵਾਂ ਹੰਝੂਆਂ ਦਾ ਪਾੜਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਸ਼ਿਵ ਦੇ ਜੀਵਨ ਵਿਚਲਾ ਹਨੇਰਾ ਉਸ ਦੀਆਂ ਕਵਿਤਾਵਾਂ ਦੇ ਵਿੱਚੋਂ ਝਲਕਦਾ ਹੈ। ਸ਼ਿਵ ਦੇ ਜੀਵਨ ਵਿਚਲੀ ਉਦਾਸੀ ਉਹਦੇ ਗੀਤਾਂ ਦੇ ਵਿੱਚ ਹੈ, ਪਰੰਤੂ ਇਹ ਆਖਰੀ ਸੱਚ ਨਹੀਂ ਹੈ। ਸ਼ਿਵ ਆਪਣੀਆਂ ਕਵਿਤਾਵਾਂ ਦੇ ਵਿੱਚ ਕਿਤੇ ਕਿਤੇ ਆਸ਼ਾਵਾਦੀ ਵੀ ਹੈ ਤੇ ਕਿਤੇ ਕਿਤੇ ਬਹੁਤ ਆਸ਼ਾਵਾਦੀ। ਇਸ਼ਕ ਵਿੱਚ ਹਾਰੇ ਹੋਏ ਕਵੀ ਵਰਗੀ ਇੱਕ ਤਸਵੀਰ ਜਿਸ ਵਿੱਚ ਸ਼ਿਵ ਕੁਮਾਰ ਬਟਾਲਵੀ ਨੂੰ ਵੇਖਿਆ ਜਾਂਦਾ ਹੈ, ਇਹ ਉਹਦੀ ਆਖਰੀ ਸੱਚਾਈ ਨਹੀਂ ਹੈ। ਸ਼ਿਵ ਆਲੇ ਦੁਆਲੇ ਤੋਂ ਚੁਕੰਨਾ ਸੀ। ਉਹ ਭਖਦੇ ਮਸਲਿਆਂ ਤੇ ਵੀ ਕਿਤੇ ਕਿਤੇ ਲਿਖਦਾ ਸੀ। ਮੁਹੱਬਤ ਦੇ ਗੀਤ ਲਿਖਣ ਵਾਲੇ ਪਿਆਰ ਵਿੱਚ ਨਿਰਾਸ਼ ਕਵੀ ਸ਼ਿਵ ਕੁਮਾਰ ਬਟਾਲਵੀ ਨੇ ਆਪਣੇ ਸਮਾਜਿਕ ਸਰੋਕਾਰਾਂ ਨੂੰ ਵੀ ਬਾਖੂਬੀ ਨਿਭਾਇਆ ਹੈ। ਮੁਹੱਬਤ ਤੋਂ ਬਿਨਾਂ ਦੋਸਤੀ ਜਿਹੇ ਪਾਕ ਰਿਸ਼ਤੇ ਦੀ ਵੀ ਸ਼ਿਵ ਕੁਮਾਰ ਬਟਾਲਵੀ ਨੇ ਆਪਣੇ ਗੀਤਾਂ ਦੇ ਵਿੱਚ ਬਾਤ ਪਾਈ ਹੈ। ਸ਼ਿਵ ਸਮਾਜ ਵਿਚਲੇ ਸਵਾਰਥ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਉਹ ਲੋਕਾਂ ਦੇ ਖੋਖਲੇ ਆਦਰਸ਼, ਝੂਠੀਆਂ ਤਸੱਲੀਆਂ ਤੇ ਭਾਵਨਾ ਰਹਿਤ ਵਿਵਹਾਰ ਤੋਂ ਬੇਹੱਦ ਦੁਖੀ ਸੀ। ਲੋਹੇ ਦੇ ਇਸ ਸ਼ਹਿਰ ਅੰਦਰ ਪਿੱਤਲ ਦੇ ਲੋਕ ਅੰਨ੍ਹੇ, ਪੰਜਾਬੀ ਦੇ ਇਸ ਅਲਬੇਲੇ ਕਵੀ ਨੇ ਇਸ ਜਹਾਨ ਤੋਂ ਤੁਰ ਜਾਣ ਬਾਰੇ ਸਮੇਂ ਤੋਂ ਬਹੁਤ ਪਹਿਲਾਂ ਭਵਿੱਖਬਾਣੀ ਕਰ ਦਿੱਤੀ। ਸ਼ਾਇਦ ਉਸ ਨੂੰ ਆਪਣੀ ਹੋਣੀ ਦਾ ਅਹਿਸਾਸ ਸੀ, ਸ਼ਾਇਦ ਉਸ ਨੂੰ ਆਪਣੇ ਤੁਰ ਜਾਣ ਬਾਰੇ ਅੰਦੇਸ਼ਾ ਸੀ। ਆਖਰਕਾਰ ਛੇ ਮਈ ਉੱਨੀ ਸੌ ਤਿਹੱਤਰ ਨੂੰ ਮੌਤ ਦੇ ਜ਼ਾਲਮ ਹੱਥਾਂ ਨੇ ਸਾਡੇ ਤੋਂ ਇਹ ਪਿਆਰਾ ਕਵੀ, ਪੰਜਾਬੀਆਂ ਦਾ ਮਹਿਬੂਬ ਸ਼ਾਇਰ ਸਦਾ ਲਈ ਖੋਹ ਲਿਆ। ਪਰ ਜਦ ਕਿਤੇ ਵੀ ਪੰਜਾਬੀ ਸਾਹਿਤ ਦੇ ਸਰਮੌਰ ਸਿਤਾਰਿਆਂ ਦੀ ਗੱਲ ਕੀਤੀ ਜਾਵੇਗੀ, ਉੱਥੇ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਦਾ ਨਾਮ ਬੜੀ ਮੁਹੱਬਤ ਦੇ ਨਾਲ ਲਿਆ ਜਾਏਗਾ। ਤੇ ਜਦੋਂ ਕਿਤੇ ਵੀ ਕਿਸੇ ਵੀ ਪੀੜ੍ਹੀ ਦੇ ਵਿੱਚ ਗੱਭਰੂ ਨੌਜਵਾਨ ਦੇ ਅੱਲ੍ਹੜ ਉਮਰ ਦੇ ਜਜ਼ਬਿਆਂ ਦੀ ਗੱਲ ਹੋਏਗੀ, ਤਾਂ ਇੱਕ ਵਾਰ ਫਿਰ ਸ਼ਿਵ ਕੁਮਾਰ ਬਟਾਲਵੀ ਦੇ ਗੀਤ ਉਸ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਸਾਨੂੰ ਨਜ਼ਰ ਆਉਣਗੇ। ਧੰਨਵਾਦ।